ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀਆਂ ਦੇ ਵੱਲੋਂ ਪਰਿਕਰਮਾ ਦੇ ਮੁਲਾਜ਼ਮਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ ਤੇ ਇਸ ਮੀਟਿੰਗ ਦੇ ਵਿੱਚ ਪਰਿਕਰਮਾ ਦੇ ਸਮੂਹ ਮੁਲਾਜ਼ਮਾਂ ਨੂੰ ਆ ਰਹੀਆਂ ਮੁਸ਼ਕਲਾਂ ਸੰਬੰਧੀ ਉਹਨਾਂ ਦਾ ਹੱਲ ਕਰਨ ਦੀ ਗੱਲਬਾਤ ਕੀਤੀ ਹੈ। ਤਾਂ ਉੱਥੇ ਪਰਿਕਰਮਾ ਦੇ ਮੁਲਾਜ਼ਮਾਂ ਨੂੰ ਹਦਾਇਤ ਕੀਤੀ ਹੈ ਕਿ ਬਾਹਰੋਂ ਆਉਣ ਵਾਲੀ ਸੰਗਤ ਦੇ ਨਾਲ ਚੰਗਾ ਵਤੀਰਾ ਕਰਨਾ ਹੈ ਤੇ ਕਿਸ ਤਰ੍ਹਾਂ ਦੀ ਗੱਲਬਾਤ ਕਰਨੀ ਹੈ। ਤਾਂ ਉੱਥੇ ਸ਼੍ਰੋਮਣੀ ਕਮੇਟੀ ਅਧਿਕਾਰੀਆਂ ਨੇ ਵੀ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਫੋਟੋਗ੍ਰਾਫੀ ਨਾ ਕੀਤੀ ਜਾਵੇ। ਜੇਕਰ ਕੋਈ ਸੇਵਾਦਾਰ ਰੋਕਦਾ ਹੈ ਤਾਂ ਉਸ ਦੇ ਨਾਲ ਵਾਧੂ ਗੱਲਬਾਤ ਨਾ ਕੀਤੀ ਜਾਵੇ। ਉੱਥੇ ਉਹਨਾਂ ਕਿਹਾ ਕਿ ਸ਼੍ਰੋਮਣੀ ਕਮੇਟੀ ਅਧਿਕਾਰੀਆਂ ਦੇ ਨਾਲ ਆ ਕੇ ਸੰਪਰਕ ਕੀਤਾ ਜਾਵੇ। ਤਾਂ ਮੈਨੇਜਰ ਪਰਿਕਰਮਾ ਨਰਿੰਦਰ ਸਿੰਘ ਨੇ ਦੱਸਿਆ ਕਿ ਇਹ ਮੀਟਿੰਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਹਰ ਹਫ਼ਤੇ ਕੀਤੀ ਜਾਵੇਗੀ। ਤਾਂ ਉੱਥੇ ਉਹਨਾਂ ਕਿਹਾ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਅੰਦਰਲਾ ਪ੍ਰਬੰਧ ਪਰਿਕਰਮਾ ਆਦਿ ਦੇ ਸੇਵਾਦਾਰਾਂ ਦੀ ਮੀਟਿੰਗ ਹੈ, ਜਿਸ ਦੇ ਵਿੱਚ ਜਿਹੜੇ ਮੁਲਾਜ਼ਮ ਚੌਵੀ ਘੰਟੇ ਦਿਨ ਰਾਤ ਪਰਿਕਰਮਾ 'ਚ ਡਿਊਟੀ ਕਰਦੇ ਨੇ, ਉਹਨਾਂ ਕੋਲੋਂ ਸੁਝਾਅ ਲਿੱਤੇ ਗਏ ਨੇ। ਤਾਂ ਉੱਥੇ ਉਹਨਾਂ ਦੀਆਂ ਦੁੱਖ ਤਕਲੀਫਾਂ ਸਮਝਦੇ ਹੋਏ ਹੱਲ ਕਰਨ ਦੇ ਲਈ ਉਹਨਾਂ ਨੂੰ ਭਰੋਸਾ ਵੀ ਦਿੱਤਾ ਹੈ। ਤਾਂ ਜਿਹੜੀ ਸੰਗਤ ਆਉਂਦੀ ਹੈ, ਉਸ ਦੇ ਨਾਲ ਮੁਲਾਜ਼ਮਾਂ ਨੇ ਬੋਲਬਾਣੀ ਚੰਗੀ ਰੱਖਦਿਆਂ ਸਤਿਕਾਰ ਦੇਣਾ ਹੈ। ਇਸ ਸੰਬੰਧੀ ਮੀਟਿੰਗ ਕਰਕੇ ਵੀ ਸਮਝਾਇਆ ਗਿਆ ਹੈ। ਤੇ ਉੱਥੇ ਉਹਨਾਂ ਸੰਗਤ ਨੂੰ ਵੀ ਅਪੀਲ ਕੀਤੀ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਮਰਿਆਦਾ ਅਨੁਸਾਰ ਫੋਟੋਗ੍ਰਾਫੀ ਅਤੇ ਵੀਡੀਓਗ੍ਰਾਫੀ ਨਾ ਕੀਤੀ ਜਾਵੇ। ਜੇਕਰ ਮੁਲਾਜ਼ਮ ਪਿਆਰ ਸਤਿਕਾਰ ਦੇ ਨਾਲ ਰੋਕਦੇ ਨੇ ਤਾਂ ਉਹਨਾਂ ਦੇ ਨਾਲ ਕੋਈ ਵੀ ਮਾੜਾ ਵਤੀਰਾ ਨਾ ਕੀਤਾ ਜਾਵੇ। ਜੇਕਰ ਕਿਸੇ ਨੂੰ ਵੀ ਕੋਈ ਸ਼ਿਕਾਇਤ ਹੁੰਦੀ ਹੈ ਤਾਂ ਉਹ ਦਫ਼ਤਰ ਦੇ ਵਿੱਚ ਆ ਕੇ ਸਾਡੇ ਨਾਲ ਗੱਲਬਾਤ ਕਰ ਸਕਦਾ ਹੈ। ਤਾਂ ਕਿਸੇ ਵੀ ਸ਼ਰਧਾਲੂ ਦੀ ਭਾਵਨਾ ਨੂੰ ਠੇਸ ਜਿਹੜਾ ਕਿ ਨਹੀਂ ਪਹੁੰਚਾਇਆ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਲਾਜ਼ਮਾਂ ਨਾਲ ਅੱਜ ਅਸੀਂ ਹਫ਼ਤੇ ਕੁ ਪਿੱਛੋਂ ਲਗਭਗ ਮੀਟਿੰਗ ਕਰਦੇ ਰਹਿੰਦੇ ਹਾਂ, ਕਿਉਂਕਿ ਨਵੇਂ ਪੁਰਾਣੇ ਮੁਲਾਜ਼ਮ ਆਉਂਦੇ ਜਾਂਦੇ ਰਹਿੰਦੇ ਆ। ਉਹਨਾਂ ਨੂੰ ਸੱਚਖੰਡ ਹਰਿਮੰਦਰ ਸਾਹਿਬ ਆਉਣ ਵਾਲੀਆਂ ਸੰਗਤਾਂ ਬਾਰੇ ਦੱਸਦੇ ਰਹੀਦਾ, ਕਿਉਂਕਿ ਪੰਜਾਬ ਤੋਂ ਇਲਾਵਾ ਹੋਰ ਸਟੇਟਾਂ ਤੋਂ ਵੀ ਸੰਗਤਾਂ ਆਉਂਦੀਆਂ, ਉਹਨਾਂ ਨੂੰ ਸੱਚਖੰਡ ਹਰਿਮੰਦਰ ਸਾਹਿਬ ਦੀ ਮਰਜ਼ਾਦਾ ਬਾਰੇ ਪੂਰਾ ਪਤਾ ਨਹੀਂ ਹੁੰਦਾ। ਫਿਰ ਉਹ ਕਈ ਵਾਰ ਆਣ ਕੇ ਉਹ ਜਿਸ ਤਰ੍ਹਾਂ ਆਮ ਹੋਰ ਥਾਵਾਂ ਤੇ ਤੀਰਥਾਂ ਤੇ ਜਾ ਕੇ ਕਰਦੇ ਆ, ਉਸੇ ਤਰ੍ਹਾਂ ਇੱਥੇ ਕਰਨ ਦੀ ਕੋਸ਼ਿਸ਼ ਕਰਦੇ ਆ। ਇਹ ਨਹੀਂ ਕਿ ਉਹ ਜਾਣ ਕੇ ਕਰਦੇ ਆ, ਉਹਨਾਂ 'ਚ ਸੱਚਖੰਡ ਹਰਿਮੰਦਰ ਸਾਹਿਬ ਆਉਣ ਦੀ ਤਾਂਘ ਹੁੰਦੀ ਆ, ਕਿਉਂਕਿ ਤੁਸੀਂ ਆਪ ਹੀ ਸੋਚੋ, ਕੋਈ ਕਿੱਡੀ ਦੂਰੋਂ ਕੇਰਲਾ ਤੋਂ, ਕੋਈ ਬੰਬੇ ਤੋਂ, ਕੋਈ ਕਲਕੱਤੇ ਤੋਂ ਦੋ ਦੋ ਚਾਰ ਚਾਰ ਦਿਨ ਦਾ ਸਫ਼ਰ ਕਰਕੇ ਆਉਂਦੇ ਆ। ਉਹਨਾਂ ਨੂੰ ਪਰ ਪੂਰੀ ਮਰਜ਼ਾਦਾ ਦਾ ਪਤਾ ਨਾ ਹੋਣ ਕਰਕੇ ਉਹ ਕਈ ਵਾਰ ਗਲਤ ਤਰੀਕੇ ਨਾਲ ਫੋਟੋਆਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਮੁਲਾਜ਼ਮਾਂ ਨੂੰ ਫਿਰ ਕਿਹਾ ਵਾ ਵੀ ਬੜੇ ਪਿਆਰ ਸਤਿਕਾਰ ਨਾਲ ਉਹਨਾਂ ਨੂੰ ਸਮਝਾਓ ਵੀ ਸੱਚਖੰਡ ਹਰਿਮੰਦਰ ਸਾਹਿਬ ਕਿਸੇ ਵੀ ਕਿਸਮ ਦੀ ਕੋਈ ਵੀਡੀਓਗ੍ਰਾਫੀ ਨਹੀਂ ਕਰਨੀ, ਸਿਰਫ ਤੇ ਸਿਰਫ ਸੱਚਖੰਡ ਹਰਿਮੰਦਰ ਸਾਹਿਬ ਅਰਦਾਸ ਕਰਨੀ ਆ।
ਰੱਬੀ ਬਾਣੀ ਦਾ ਚੱਲ ਰਿਹਾ ਕੀਰਤਨ ਸੁਣਨਾ, ਸੇਵਾ ਕਰਨੀ ਆ, ਲੰਗਰ ਪ੍ਰਸ਼ਾਦਾ ਛਕਣਾ ਵਾ, ਉਹਨਾਂ ਨੂੰ ਸੁਚੇਤ ਕਰੋ। ਇਸ ਤਰ੍ਹਾਂ ਵਾ ਕਈ ਜਿਸ ਤਰ੍ਹਾਂ ਆਪਾਂ ਵੇਖਣ 'ਚ ਆਉਂਦਾ ਵਾ, ਆਮ ਹੀ ਕਈ ਸੰਗਤ ਜਿਹੜੀ ਬਾਹਰੋਂ ਸਟੇਟ ਤੋਂ ਆਉਂਦੀ ਆ, ਉਹਨਾਂ ਨੂੰ ਪਤਾ ਨਹੀਂ ਹੁੰਦਾ, ਉਹਨਾਂ ਦੇ ਕੱਪੜੇ ਵੀ ਬੜੇ ਸ਼ਾਰਟ ਹੁੰਦੇ ਆ। ਉਹਨਾਂ ਨੂੰ ਫਿਰ ਸੁਚੇਤ ਕਰੀਦਾ ਵੀ ਇੱਥੇ ਸ਼ਾਰਟ ਕੱਪੜੇ ਨਹੀਂ ਪਾਉਣੇ, ਆਪਣਾ ਪੂਰਾ ਜਿਹੜਾ ਸਰੀਰ ਆ ਤਨ ਢੱਕ ਕੇ ਜਿਹੜਾ ਸੱਚਖੰਡ ਹਰਿਮੰਦਰ ਸਾਹਿਬ ਦਰਸ਼ਨ ਕਰੋ। ਇਸ ਕਰਕੇ ਉਹਨਾਂ ਮੁਲਾਜ਼ਮਾਂ ਨੂੰ ਇਹੀ ਕਿਹਾ ਵੀ ਸੰਗਤ ਨਾਲ ਬੜੇ ਪਿਆਰ, ਬੜੇ ਸਤਿਕਾਰ ਨਾਲ ਉਹਨਾਂ ਨੂੰ ਆਈਆਂ ਦਾ ਜਿਹੜਾ ਵਾ ਜੀ ਆਇਆਂ ਕਹੋ ਤੇ ਜਿਹੜੇ ਸੱਚਖੰਡ ਹਰਿਮੰਦਰ ਸਾਹਿਬ ਬਾਰੇ ਉਹਨਾਂ ਨੂੰ ਸੁਚੇਤ ਕਰੋ। ਇਹੀ ਉਹਨਾਂ ਨਾਲ ਅੱਜ ਮੁਲਾਜ਼ਮਾਂ ਨਾਲ ਮੀਟਿੰਗ ਕੀਤੀ ਹੈ।
ਮੁਲਾਜ਼ਮਾਂ ਵੱਲੋਂ ਵੀ ਮੰਗ ਕੀਤੀ ਗਈ ਕਿ ਸੰਗਤ ਨੂੰ ਸਮਝਾਉਣ ਦੀ ਬਜਾਏ ਸੰਗਤ ਨਾਲ ਮੁਲਾਜ਼ਮਾਂ ਦੀ ਗੱਲ ਪੈ ਜਾਂਦੀ।
ਨਹੀਂ, ਉਹ ਤੇ ਗੱਲ ਕਲੀਅਰ ਹੁੰਦੀ ਹੈ ਵੀ ਜਦੋਂ ਸੰਗਤ ਨੂੰ ਸਮਝਾਈਦਾ ਕਈ ਤੇ ਸਮਝ ਜਾਂਦੇ ਨੇ, ਇੱਕ ਦੋ ਪਰਸੈਂਟ ਹੁੰਦੇ ਆ ਉਹ ਆਪਣੀ ਗੱਲ ਜਤਾਉਣ ਦੀ ਕੋਸ਼ਿਸ਼ ਕਰਦੇ ਆ। ਅੱਜ ਮੁਲਾਜ਼ਮਾਂ ਨੂੰ ਇੱਥੇ ਫਿਰ ਜ਼ੋਰ ਦੇ ਕੇ ਕਿਹਾ ਕਿ ਤੁਸੀਂ ਆਪਣੇ ਏਜੰਡੇ ਤੋਂ ਪਿੱਛੇ ਨਹੀਂ ਹਟਣਾ। ਜੇ ਕੋਈ ਮੰਨ ਲਓ ਕਿਸੇ ਨੇ ਸ਼ਾਰਟ ਕੱਪੜੇ ਪਾਏ ਆ, ਉਹ ਕਹਿੰਦਾ ਇੱਥੇ ਕੀ ਇਤਰਾਜ਼ ਆ, ਉਹ ਨਹੀਂ, ਆਪਾਂ ਉਹਦੀ ਗੱਲ ਨਹੀਂ ਮੰਨਣੀ। ਇਸੇ ਤਰ੍ਹਾਂ ਸੱਚਖੰਡ ਹਰਿਮੰਦਰ ਸਾਹਿਬ ਜਦੋਂ ਆਉਂਦੇ ਆ, ਮੰਨ ਲਓ ਜਾਂ ਕੋਈ ਵੀਡੀਓ ਬਣਾਉਂਦਾ, ਉਹ ਕਹਿੰਦਾ ਕੀ ਮਹਾਰਾਜ ਵੀਡੀਓ ਬਣਾਈ ਆ, ਕੀ ਇਤਰਾਜ਼ ਹੈ, ਫਿਰ ਉਹਨੂੰ ਦੱਸਣਾ ਵੀ ਨਹੀਂ, ਨਹੀਂ ਬਣਾਉਣੀ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ ਏਜੰਡੇ ਤੋਂ ਨਹੀਂ ਪਿੱਛੇ ਹਟਣਾ, ਤੁਸੀਂ ਸੱਚਖੰਡ ਹਰਿਮੰਦਰ ਸਾਹਿਬ ਦੀ।